ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜੇ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਆਪਣੀ ਵੀਡੀਓ ਨੂੰ ਬੈਲ ਆਈਕਨ ਦਾ ਜਿਹੜਾ ਬਟਨ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਹੁਤ ਹੀ ਸੋਹਣੇ ਸੋਹਣੇ ਜਿਹੜੇ ਆਪਾਂ ਤੁਹਾਡੇ ਲਈ ਰੰਗ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਨਾਲ ਹੀ ਦੀ ਨਾਲ ਹੀ ਸੂਟਾਂ ਦੇ ਜਿਹੜੇ ਰੇਟ ਆ ਦੱਸ ਦਿੰਦੇ ਹੁੰਦੇ ਆ। ਕਿਉਂਕਿ ਆਪਣੇ ਕੋਲੇ ਕੋਈ ਇਹ ਨਹੀਂ ਹੈਗਾ ਵੀ ਆਪਾਂ ਨੂੰ WhatsApp message ਕਰੋਗੇ ਤਾਂ ਹੀ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ। ਆਪਾਂ ਤੁਹਾਨੂੰ ਜਿਹੜੇ ਵੀ ਪ੍ਰਾਈਜ਼ ਆਪਣੇ ਹੁੰਦੇ ਆ, ਸ਼ਿਪਿੰਗ ਫ੍ਰੀ ਹੁੰਦੀ ਹੈ ਜਾਂ ਨਾ ਫ੍ਰੀ ਹੁੰਦੀ ਹੈ, ਆਪਾਂ ਤੁਹਾਨੂੰ ਸਾਰੀ ਚੀਜ਼ ਆ ਜਿਹੜੀ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿੰਦੇ ਆ। ਤਾਂ ਕਰਕੇ ਭੈਣਾਂ ਨੂੰ ਮੇਰੀ ਬੇਨਤੀ ਹੈ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜਿਹੜੇ ਬਰਬਰੀ ਕਾਟਨ ਦੇ ਉੱਪਰ ਸੂਟ ਨੇ, ਵਿਦਆਊਟ ਲਾਈਨਿੰਗ ਇਹ ਸੂਟ ਜਿਹੜੇ ਬਣਨ ਵਾਲੇ ਆ ਜੀ। ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਸੂਟਾਂ ਨੂੰ ਪਾਰਟੀ ਵੀਅਰ ਸੂਟ ਆ ਜਿਹੜੇ ਬਣਾ ਸਕਦੇ ਹੋ। ਵਿਦਆਊਟ ਲਾਈਨਿੰਗ ਨੇ, ਇਹਨਾਂ ਦੇ ਉੱਤੇ ਕੋਈ ਜਿਹੜੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਜਿਹੜੇ ਹੈਗੇ ਬਹੁਤ ਹੀ ਸੌਫਟ ਆ ਜਿਹੜਾ ਇਹਨਾਂ ਦਾ ਕੱਪੜਾ ਹੈਗਾ। ਤੁਸੀਂ ਆਪਣੇ ਕੋਲੋਂ ਜੋ ਵੀ ਸੂਟ ਤੁਹਾਨੂੰ ਪਸੰਦ ਹੋਣਗੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ। ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਇਹ ਹੈਗੇ ਨੇ ਜਿਹੜੇ ਜੂਟ ਬਰਬਰੀ ਦੇ ਵਿੱਚ ਆਉਂਦੇ ਆ ਨਾ ਜਿਹੜੇ ਸੂਟ ਕਾਟਨ ਦੇ ਵਿੱਚ, ਉਹ ਹੈਗੇ ਆ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਬਹੁਤ ਹੀ ਸੋਹਣੀ ਜਿਹੜੀ ਇਸ ਦੀ ਪ੍ਰਿੰਟਿੰਗ ਹੈ। ਕਲਰ ਵੀ ਬਹੁਤ ਹੀ ਚੁਣ ਚੁਣ ਕੇ ਲੈ ਕੇ ਆਏ ਸੋਹਣੇ ਸੋਹਣੇ ਤੁਹਾਡੇ ਲਈ। ਇਸ ਤਰ੍ਹਾਂ ਦੀ ਰਹੂਗੀ ਸ਼ਰਟ ਦੀ ਪ੍ਰਿੰਟਿੰਗ, ਦੇਖ ਸਕਦੇ ਹੋ ਜੀ। ਇਸ ਦੇ ਨਾਲ ਜਿਹੜੀ ਹੈਗੀ ਹੈ ਸੈਲਫ ਪ੍ਰਿੰਟ ਆਊਗੀ ਬਾਟਮ, ਦੇਖ ਸਕਦੇ ਹੋ ਬਾਟਮ ਇਸ ਤਰ੍ਹਾਂ ਦਾ ਕੰਟਰਾਸਟ ਹੋਊਗਾ ਜੀ। ਫੋਨ ਦੇ ਵਿੱਚ 19 21 ਦਾ ਫਰਕ ਥੋੜ੍ਹਾ ਜਿਹਾ ਆ ਜਾਂਦਾ। ਤੁਸੀਂ ਆਪਣਾ ਵੀ ਫੋਨ ਦੀ ਜਿਹੜੀ ਸੈਟਿੰਗ ਹੈ ਉਹ ਸਹੀ ਕਰਕੇ ਰੱਖਿਆ ਕਰੋ। ਜੋ ਵੀ ਕਲਰ ਆਪਣੇ ਵਿੱਚ ਫੋਨ ਦੇ ਤੁਹਾਨੂੰ ਪਤਾ ਨਹੀਂ ਸੈੱਟ ਆਉਂਦਾ, ਮੈਂ ਤੁਹਾਨੂੰ ਨਾਲ ਦੀ ਨਾਲ ਕਲੀਅਰ ਕਰ ਦਿੰਦੀ ਹੁੰਦੀ ਹਾਂ ਵੀ ਇਹ ਕਲਰ ਇਸ ਤਰ੍ਹਾਂ ਦਾ ਨਹੀਂ ਹੈਗਾ ਜੀ, ਇਸ ਤਰ੍ਹਾਂ ਦਾ ਦਿਖਦਾ। ਕੋਈ ਆਪਣੇ ਕੋਲੋਂ ਡਾਊਟ ਵਾਲੀ ਗੱਲ ਨਹੀਂ। ਤੁਸੀਂ ਇੱਕ ਵਾਰ ਇੱਕ ਇੱਕ ਸੂਟ ਜ਼ਰੂਰ ਆਰਡਰ ਕਰਕੇ ਦੇਖੋ, ਤੁਹਾਨੂੰ ਕੱਪੜੇ ਬਾਰੇ ਵੀ ਪਤਾ ਲੱਗ ਜਾਣਾ ਜੀ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਆਪਾਂ ਤੁਹਾਡੇ ਨਾਲ ਕੋਈ ਫਰਾਡ ਕਰਦੇ ਹਾਂ ਵੀ ਇਹ ਚੀਜ਼ ਤੁਹਾਨੂੰ ਦਿਖਾ ਕੇ ਉਹ ਚੀਜ਼ ਆਪਾਂ ਤੁਹਾਨੂੰ ਨਹੀਂ ਭੇਜਾਂਗੇ। ਜਿਹੜੀ ਚੀਜ਼ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਸੇਮ ਚੀਜ਼ ਤੁਹਾਡੇ ਘਰ ਤੱਕ ਪਹੁੰਚੂਗੀ ਜੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ ਸ਼ਰਟ ਦੀ। ਕਲਰ ਬਿਲਕੁਲ ਸੇਮ ਆ ਰਿਹਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਯੂਨੀਕ ਕਲਰ ਜਿਹੜੇ ਤੁਹਾਡੇ ਲਈ ਲੈ ਕੇ ਆਏ ਆ। ਇਸ ਤਰ੍ਹਾਂ ਦਾ ਪਹਿਲਾ ਕਲਰ ਆ ਜਾਊਗਾ ਜੀ ਇਸ ਵਿੱਚ ਇਸ ਤਰ੍ਹਾਂ ਦਾ। ਅਗਲਾ ਕਲਰ ਦੇਖ ਸਕਦੇ ਹੋ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ ਜੀ, ਕਲਰਾਂ ਦਾ ਫਰਕ ਹੈ, ਕਲਰ ਅਲੱਗ-ਅਲੱਗ ਨੇ। ਇੱਕ ਆ ਜਾਊਗਾ ਇਸ ਤਰ੍ਹਾਂ ਦਾ ਕਲਰ, ਸਾਰੀਆਂ ਬੋਟਮਾਂ ਦੇ ਵਿੱਚ ਸੈਲਫ ਪ੍ਰਿੰਟ ਆਊਗਾ। ਵਿਦਆਊਟ ਦੁਪੱਟਾ ਰਹਿਣਗੇ। ਦੁਪੱਟਾ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਲਵਾਉਣਾ ਚਾਹੁੰਦੇ ਹੋ ਲਵਾ ਸਕਦੇ ਹੋ, ਨਹੀਂ ਲਵਾਉਣਾ ਚਾਹੁੰਦੇ ਤੁਹਾਡੀ ਆਪਣੀ ਚੋਇਸ ਹੈ ਜੀ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਇਸ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਬਰੀਕ ਚੈੱਕ ਦੇ ਵਿੱਚ ਇਸ ਦੇ ਵਿੱਚ ਨਾ ਜਿਹੜਾ ਹੁੰਦਾਗਾ ਬਰਬਰੀ ਦੇ ਵਿੱਚ, ਕਾਟਨ ਬਰਬਰੀ ਦੇ ਵਿੱਚ ਆਏ ਨੇ, ਦੇਖ ਸਕਦੇ ਹੋ। ਇਹ ਕਲਰ ਆਪਣੇ ਕੋਲੇ ਅਵੇਲੇਬਲ ਹੈ। ਇਹ ਕਲਰ ਦੇਖੋ, ਇਹ ਕਲਰ ਤੁਹਾਨੂੰ ਜਿਹੜਾ ਫੋਨ ਦੇ ਵਿੱਚ ਸਰਦਈ ਦਿਖ ਰਿਹਾ, ਸਰਦਈ ਨਹੀਂ ਹੈਗਾ ਜੀ, ਇਹ ਥੋੜ੍ਹਾ ਜਿਹਾ ਡਾਰਕ ਫਰੋਜੀ ਜਿਹਾ ਕਲਰ ਹੈ, ਮਤਲਬ ਥੋੜ੍ਹਾ ਹਰੇ ਜਿਹੇ 'ਚ ਕਲਰ ਹੈਗਾ ਇਹ ਫਰੋਜੀ ਦੇ ਵਿੱਚ, ਡਾਰਕ ਫਰੋਜੀ ਵੀ ਨਹੀਂ ਹੈਗਾ, ਲਾਈਟ ਫਰੋਜੀ ਦੇ ਵਿੱਚ ਜਿਹੜਾ ਕਲਰ ਹੁੰਦਾ ਉਹ ਕਲਰ ਹੈਗਾ। ਮੈਂ ਉੱਪਰੋਂ ਚੈੱਕ ਕਰਕੇ ਦੇਖਦੀ ਹਾਂ, ਪਰ ਕਲਰ ਬਿਲਕੁਲ ਵੀ ਸੇਮ ਨਹੀਂ ਆ ਰਿਹਾ ਇਹਦੇ ਵਿੱਚ। ਤਾਂ ਕਰਕੇ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦਿੰਦੀ ਹੁੰਦੀ ਹਾਂ ਵੀ ਇਹ ਕਲਰ ਇਹਦੇ ਵਿੱਚ ਇਸ ਤਰ੍ਹਾਂ ਦਾ ਦਿਖ ਰਿਹਾ। ਅਤੇ ਇਸ ਤੋਂ ਅਗਲਾ ਕਲਰ ਆਪਣੇ ਕੋਲ ਹੈਗਾ ਜੀ ਇਹ ਕਲਰ। ਇਹ ਕਲਰ ਹੈਗਾ ਡਾਰਕ ਗ੍ਰੇ ਕਲਰ।
ਬਹੁਤ ਹੀ ਸਰਦਾਰੀ ਜਿਹੀ ਲੁੱਕ ਦੇ ਜਿਹੜੇ ਸੂਟ ਹੈ, ਪਾਰਟੀ ਵੇਅਰ ਸਾਰੇ ਸੂਟ ਬਣਦੇ ਆ ਜੀ। ਲੇਸ ਵਗੈਰਾ ਲਗਾ ਕੇ ਸੂਟ ਬਹੁਤ ਹੀ ਪਿਆਰੇ ਲੱਗਦੇ ਆ ਇਹ। ਇਸ ਬਾਰੇ ਬਹੁਤ ਹੀ ਟਰੈਂਡਿੰਗ ਦੇ ਵਿੱਚ ਜਿਹੜੇ ਚੱਲਣ ਵਾਲੇ ਆ। ਇਸ ਤੋਂ ਅਗਲਾ ਕਲਰ ਇਹ ਹੈਗਾ। ਇਹ ਵੀ ਤੁਹਾਨੂੰ ਫੋਨ ਦੇ ਵਿੱਚ ਥੋੜ੍ਹਾ ਜਿਹਾ ਕਲਰ ਆ ਰਿਹਾ ਹੈਗਾ, ਇਹ ਰਸਟ ਜਿਹਾ ਕਲਰ ਹੈ ਸੂਟ ਦਾ, ਔਰੇਂਜ ਨਹੀਂ ਹੈਗਾ, ਰਸਟ ਕਲਰ ਸੂਟ ਹੈ ਇਸ ਦਾ ਕਲਰ ਹੈਗਾ ਜਿਹੜਾ, ਦੇਖ ਸਕਦੇ ਹੋ। ਨਾਲ ਸਾਰਿਆਂ ਦੇ ਸੈਲਫ ਪ੍ਰਿੰਟ ਹੈ ਜਿਹੜੀ ਬਾਟਮ ਹੋਊਗੀ, ਬਹੁਤ ਹੀ ਪਿਆਰੇ ਜਿਹੇ ਕਲਰ ਹੈ। ਇਸ ਤੋਂ ਅਗਲਾ ਕਲਰ ਆਪਣੇ ਕੋਲ ਆ ਜਾਊਗਾ ਡਾਰਕ ਫਰੋਜੀ ਕਲਰ, ਬਿਲਕੁਲ ਡਾਰਕ ਫਰੋਜੀ ਕਲਰ ਹੈ। ਫੋਨ ਦੇ ਵਿੱਚ ਤੁਹਾਨੂੰ ਪਤਾ ਕੈਮਰੇ ਦੀ ਥੋੜ੍ਹੀ ਜਿਹੀ ਹੁੰਦੀ ਹੈ ਜੀ ਪ੍ਰੋਬਲਮ, ਕਲੀਅਰ ਨਹੀਂ ਆਉਂਦੇ ਕਲਰ। ਆਪਾਂ ਤੁਹਾਨੂੰ ਸਾਰੇ ਕਲਰ ਆ ਜਿਹੜੇ ਇੱਕ ਵਾਰ ਫੇਰ ਤੋਂ ਝਲਕ ਮਰਵਾ ਦਿੰਦੇ ਆ। ਜੋ ਵੀ ਤੁਹਾਨੂੰ ਪਸੰਦ ਹੋਏ ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ ਜੀ। ਇਹ ਹੈਗਾ ਡਾਰਕ ਡਾਰਕ ਫਰੋਜੀ ਕਲਰ ਹੈ। 2.5 2.5 ਮੀਟਰ ਦੀ ਕੱਟ ਰਹੂਗੀ। ਦੁਪੱਟਾ ਤੁਹਾਡੀ ਦੇਖ ਚੁਆਇਸ ਹੈ, ਤੁਸੀਂ ਜੋ ਵੀ ਜਿਹੜਾ ਦੁਪੱਟਾ ਤੁਸੀਂ ਪਸੰਦ ਕਰਦੇ ਹੋ ਆਪਾਂ ਤੋਂ ਲਵਾ ਸਕਦੇ ਹੋ। ਫੁੱਲ ਫਿਨਿਸ਼ਿੰਗ ਦੇ ਨਾਲ ਤੁਹਾਡਾ ਸੂਟ ਦੇਵਾਂਗੇ ਆਪਾਂ ਤੁਹਾਨੂੰ। 1000 ਰੁਪਏ ਦੀ ਰੇਂਜ ਵਿੱਚ ਰਹਿਣ ਵਾਲੇ ਜਿਸ ਵਾਲੇ ਸਾਰੇ ਸੂਟਾਂ ਦਾ ਪ੍ਰਾਈਜ਼ ਆਊਗਾ ਜੀ 1000 ਰੁਪਏ। ਵਿਦਆਊਟ ਸ਼ਿਪਿੰਗ ਰਹੂਗੀ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ। ਇਸ ਤੋਂ ਅੱਗੇ ਜੇ ਤੁਸੀਂ ਕੋਈ ਸੂਟ ਆਰਡਰ ਕਰਨਾ, ਤੁਹਾਨੂੰ ਜਿਹੜੀ ਹੈਗੀ ਜਿੰਨੀ ਕੁ ਤੁਹਾਡੀ ਜਿਹੜੇ ਐਕਸਟਰਾ ਚਾਰਜ ਹੋਣਗੇ ਉਹ ਦੇਣੇ ਪੈਣਗੇ। ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਡਾਰਕ ਫਰੋਜੀ ਕਲਰ ਹੈਗਾ, ਰਸਟ ਕਲਰ ਹੈਗਾ, ਡਾਰਕ ਗ੍ਰੇ ਕਲਰ ਹੈਗਾ, ਲਾਈਟ ਫਰੋਜੀ ਕਲਰ, ਸਰਦਈ ਨਹੀਂ ਹੈਗਾ ਜੀ, ਲਾਈਟ ਫਰੋਜੀ ਕਲਰ ਹੈਗਾ। ਇਹ ਵੀ ਕਲਰ ਬਿਲਕੁਲ ਸੇਮ ਆ ਰਿਹਾ, ਬਹੁਤ ਹੀ ਪਿਆਰਾ ਜਿਹਾ ਇਹ ਕਲਰ ਹੈਗਾ। ਇਸ ਤਰ੍ਹਾਂ ਦੇਖ ਸਕਦੇ ਹੋ ਸਾਰੇ ਸੂਟ। ਇੱਕ ਕਲਰ ਬਹੁਤ ਹੀ ਪਿਆਰਾ ਯੂਨੀਕ ਜਿਹਾ ਕਲਰ ਜਿਹੜਾ ਮੈਂ ਤੁਹਾਨੂੰ ਫੀਲ ਜਿਹੜਾ ਹੈਗਾ ਪੀਸ ਖੋਲ੍ਹ ਕੇ ਦਿਖਾਇਆ ਸੀ। ਜੋ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਹੋਏ ਜੀ, ਪਲੀਜ਼ ਸਕਰੀਨਸ਼ਾਟ ਲੈ ਲਿਓ। ਭੈਣਾਂ ਨੂੰ ਮੇਰੀ ਖਾਸ ਰਿਕੁਐਸਟ ਹੈ, ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅੱਗੇ ਤੋਂ ਅੱਗੇ, ਤਾਂ ਕਿ ਭੈਣਾਂ ਨੂੰ ਜਿਹੜਾ ਆਪਣੇ ਬਾਰੇ ਪਤਾ ਲੱਗ ਸਕੇ। ਬਹੁਤ ਹੀ ਜਿਹੜੀ ਆਪਾਂ ਭੈਣਾਂ ਦੀ ਲਿਮਟ ਵਿੱਚ ਰਹਿਣ ਵਾਲੇ ਜਿਹੜੇ ਸੂਟ ਆ ਉਹ ਵੀ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਜੀ। ਜੇ ਤੁਸੀਂ ਤੁਹਾਡੇ ਤੋਂ ਜਿਹੜੇ ਹਾਈ ਲੈਵਲ ਦੇ ਸੂਟ ਹੁੰਦੇ ਆ ਉਹ ਤੁਸੀਂ ਲੈਣਾ ਚਾਹੁੰਦੇ ਹੋ, ਉਹ ਵੀ ਆਪਾਂ ਰੱਖਦੇ ਹਾਂ। ਹਰ ਇੱਕ ਤਰ੍ਹਾਂ ਦਾ ਕੱਪੜਾ ਆਪਣੇ ਕੋਲ ਅਵੇਲੇਬਲ ਹੈ ਜੀ। ਹਰ ਇੱਕ ਤਰ੍ਹਾਂ ਦੀ ਜਿਹੜੀ ਦੁਪੱਟਿਆਂ ਦੀ ਵੈਰਾਈਟੀ ਅਵੇਲੇਬਲ ਹੈ। ਜੋ ਤੁਹਾਨੂੰ ਪਸੰਦ ਹੋਇਆ ਤੁਸੀਂ ਲੈ ਸਕਦੇ ਹੋ। ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਕ ਸੋਹਣਾ ਜਿਹਾ ਕਮੈਂਟ ਤਾਂ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ। ਅਤੇ ਆਪਣੇ ਕੋਲ ਜਿਹੜਾ ਵਰਕ ਵਗੈਰਾ 'ਤੇ ਆਪਾਂ ਜਿਹੜੇ ਸੋਨੇ ਨਾਲ ਡੇਲੀ ਜਿਹੜੇ ਸੂਟ ਆ ਉਹ ਸ਼ਾਰਟ ਵਗੈਰਾ 'ਚ ਅਪਲੋਡ ਕਰਦੇ ਰਹਿੰਦੇ ਹਾਂ ਡਿਜ਼ਾਇਨ। ਜੋ ਵੀ ਤੁਹਾਨੂੰ ਡਿਜ਼ਾਇਨ ਪਸੰਦ ਆਉਂਦਾ, ਕੋਈ ਵੀ ਕਲਰ ਪਸੰਦ ਆਉਂਦਾ, ਤੁਸੀਂ ਆਪਾਂ ਨੂੰ ਮੈਸੇਜ ਕਰਕੇ ਜੋ ਵੀ ਸੂਟ ਬਣਵਾਉਣਾ ਚਾਹੁੰਦੇ ਬਣਵਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।